ਉਹ ਆ ਮਝੈਲ ਜਿਨ੍ਹਾਂ ਰੱਖੀਆਂ ਸਟੇਨ ਗੰਨਾਂ, ਉਹ ਆ ਮਝੈਲ ਜਿਨ੍ਹਾਂ ਨੱਪੀਆਂ ਸਟੇਨ ਗੰਨਾਂ।
ਇਹ ਅੱਜ ਦੀ ਨੀ ਰੀਤ ਛੋਟੇ, ਸਦੀਆਂ ਤੋਂ ਚੱਲਦੀ, ਜੁਰਤ ਨਾਲ ਚੱਲੂ ਪੁੱਤ ਹਵਾ ਮਾਝੇ ਵੱਲ ਦੀ। ਪੁਰਖਾਂ ਨੇ ਮਾਝੇ ਪਿੱਛੇ ਸਾਰਾ ਕੁਝ ਰੋੜ੍ਹਤਾ, ਤੁਸੀਂ ਤੇ ਬਸ ਲਾਲਾ ਲਾਲਾ ਨਾਲ ਜੋੜਤਾ। ਸਿੱਧਿਆਂ ਨਾਲ ਸਿੱਧਾ ਤੇ ਮੈਂ ਟੇਢਿਆਂ ਨਾਲ ਟੇਢਾ ਚੱਲਾਂ। ਉਹ ਆ ਮਝੈਲ ਜਿਨ੍ਹਾਂ ਰੱਖੀਆਂ ਸਟੇਨ ਗੰਨਾਂ, ਉਹ ਆ ਮਝੈਲ ਜਿਨ੍ਹਾਂ ਨੱਪੀਆਂ ਸਟੇਨ ਗੰਨਾਂ।
ਐਵੇਂ ਸਾਲੇ ਫੁਕਰੇ ਜੇ ਨੈਟ ਉੱਤੇ ਟੱਪੀ ਜਾਂਦੇ, ਉਹ ਨੀ ਮਝੈਲ ਜਿਹੜਾ ਗਾਣਿਆਂ 'ਚ ਦੱਸੀ ਜਾਂਦੇ। ਉਹ ਆ ਮਝੈਲ ਜਿਨ੍ਹਾਂ ਇੱਜ਼ਤਾਂ ਬਚਾਈਆਂ ਸੀ, ਉਹ ਆ ਮਝੈਲ ਜਿਨ੍ਹਾਂ ਸੁੱਥਣਾਂ ਪਵਾਈਆਂ ਸੀ, ਉਹ ਆ ਮਝੈਲ ਜਿਹੜੇ ਹਿੱਕਾਂ ਉੱਤੇ ਚੜ੍ਹਦੇ, ਬੱਲਿਆ ਮਝੈਲ ਬਿਨਾਂ ਸ਼ੀਸ਼ ਤੋਂ ਵੀ ਲੜਦੇ। ਜੰਗ 'ਚ ਵੈਰੀਆਂ ਨੂੰ ਭਾਜੜਾਂ ਪਵਾਉਣ ਦੋ, ਦਸਮ ਪਿਤਾ ਵੀ ਕਹਿੰਦੇ ਮਾਝੇ ਵਾਲੇ ਆਉਣ ਦੋ। ਮਰਦ ਦਲੇਰ ਨਹੀਂ ਛਡਾਉਂਦੇ ਹੁੰਦੇ ਕਦੇ ਪੱਲਾ। ਉਹ ਆ ਮਝੈਲ ਜਿਨ੍ਹਾਂ ਨੱਪੀਆਂ ਸਟੇਨ ਗੰਨਾਂ, ਉਹ ਆ ਮਝੈਲ ਜਿਨ੍ਹਾਂ ਰੱਖੀਆਂ ਸਟੇਨ ਗੰਨਾਂ।
ਅੱਜ ਵੀ ਜਿਉਂਦੇ ਜੋ ਲਵਾਉਂਦੇ ਸਦਾ ਦੌੜ, ਲੋਹੇ ਦੀ ਬੁੱਕਲ 47 ਦਾ ਦੌਰ। ਜਣਾ ਖਣਾ ਚੁੱਕ ਕੇ ਤੇ ਫਿਰਦਾ ਬੰਦੂਕ, ਉਹ ਪਿੱਤਲ ਨਾਲ ਭਰ ਕੇ ਤੇ ਰੱਖਦੇ ਸੰਦੂਕ ਇੱਥੇ। ਉਹ ਆ ਮਰਦ ਜਿਨ੍ਹਾਂ ਤੱਕੀਆਂ ਨੀ ਕਦੇ ਰੰਨਾਂ, ਉਹ ਆ ਮਝੈਲ ਜਿਨ੍ਹਾਂ ਰੱਖੀਆਂ ਸਟੇਨ ਗੰਨਾਂ, ਉਹ ਆ ਮਝੈਲ ਜਿਨ੍ਹਾਂ ਨੱਪੀਆਂ ਸਟੇਨ ਗੰਨਾਂ। ਯੋ ਯੋ ਬਟਾਲਾ ਸਾਈਫਰ।